ਬਰਨਾਲਾ ਦੇ ਵਿੱਚ ਵੀ ਪਗੜੀ ਸੰਭਾਲ ਦਿਹਾੜਾ ਮਨਾਇਆ ਗਿਆ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਤੇ ਲੋਕਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਅੰਗਰੇਜ਼ ਭਾਰਤ ਨੂੰ ਚਲਾ ਰਹੇ ਸੀ, ਉਸੇ ਤਰ੍ਹਾਂ ਦੇ ਨਾਲ ਹੁਣ ਮੋਦੀ ਸਰਕਾਰ ਵੀ ਕੰਮ ਕਰ ਰਹੀ ਹੈ।
ਚਾਚਾ ਅਜੀਤ ਸਿੰਘ ਦੇ ਸਮੇਂ ਵੀ ਤਾਂ ਤਿੰਨ ਕਾਨੂੰਨ ਜਿਹੜੇ ਉਸ ਸਮੇਂ ਬਣਾਏ ਸੀ, ਜ਼ਮੀਨਾਂ ਤੇ ਕਬਜ਼ਾ ਕਰਨ ਦਾ, ਮਾਲੀਆ ਵਧਾਤਾ ਸੀ ਤੇ ਨਹਿਰੀ ਪਾਣੀ ਦੀਆਂ ਕੀਮਤਾਂ ਵਧਾਤੀਆਂ ਸੀ। ਤੇ ਫਿਰ ਜਦੋਂ ਇਹ ਸਾਰੇ ਇਕੱਠੇ ਹੋ ਕੇ ਲੜ ਰਹੇ ਸੀ ਤਾਂ ਸਰਕਾਰ ਨੂੰ ਉਦੋਂ ਡਰ ਹੋ ਗਿਆ ਸੀ ਕਿ ਕਿਸਾਨਾਂ ਦੇ ਪੁੱਤਰ ਧੀਆਂ ਫੌਜ ਵਿੱਚ ਤੇ ਪੁਲਿਸ ਵਿੱਚ ਹੈ। ਉਹਨਾਂ ਨੇ ਜਵਾਬ ਦਿੱਤਾ ਸੀ ਕਿ ਅਸੀਂ ਇਹਨਾਂ ਤੇ ਹਮਲਾ ਨਹੀਂ ਕਰਾਂਗੇ। ਤਾਂ ਉਸ ਸਰਕਾਰ ਨੂੰ ਉਸ ਸਮੇਂ ਇੰਨਾ ਡਰ ਪੈਦਾ ਹੋ ਗਿਆ ਸੀ ਤਾਂ ਉਹਨਾਂ ਨੇ ਬਹੁਤ ਛੇਤੀ ਇਹ ਕਾਨੂੰਨ ਉੱਨੀ ਸੌ ਸੱਤ 'ਚ ਹੀ ਰੱਦ ਕਰਤੇ ਸੀ। ਇੱਕ ਸੌ ਤੇਰਾਂ ਸਾਲ ਬਾਅਦ ਉਹੀ ਸੰਘਰਸ਼ ਦੁਬਾਰਾ ਚੱਲ ਰਿਹਾ। ਹੁਣ ਵੀ ਸਰਕਾਰ ਨੇ ਤਿੰਨ ਕਾਨੂੰਨ ਬਣਾਏ ਆ। ਇੱਕ ਦਿਨ ਇਸ ਇਸ ਸਰਕਾਰ ਨੂੰ ਵੀ ਝੁਕਣਾ ਪੈਣਾ ਕਿਸਾਨਾਂ ਦੇ ਸ਼ਾਂਤਮਈ ਧਰਨਿਆਂ ਦੇ ਅੱਗੇ।
ਚਾਚਾ ਅਜੀਤ ਸਿੰਘ ਜੋ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਚਾਚਾ ਜੀ ਸੀਗੇ, ਉਸ ਵੇਲੇ ਬ੍ਰਿਟਿਸ਼ ਸਾਮਰਾਜ ਵੱਲੋਂ ਵੀ ਜਿਸ ਤਰ੍ਹਾਂ ਅੱਜ ਮੋਦੀ ਹਕੂਮਤ ਆ ਜਿਹੜੀ ਤਿੰਨ ਕਾਲੇ ਕਾਨੂੰਨ ਲੈ ਕੇ ਆਈ ਹੈ, ਉਸੇ ਤਰ੍ਹਾਂ ਉਹਨਾਂ ਵੱਲੋਂ ਵੀ ਕਾਲੇ ਕਾਨੂੰਨ ਲਿਆਂਦੇ ਗਏ ਸੀਗੇ। ਇਹ ਇੱਕ ਤਾਂ ਸੀਗਾ ਕਲੋਨੀ ਐਕਟ ਲਿਆਂਦਾ ਗਿਆ ਸੀ, ਜਿਹਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਜ਼ਬਤ ਕੀਤੀਆਂ ਜਾ ਸਕਦੀਆਂ ਸੀ। ਇਸੇ ਤਰ੍ਹਾਂ ਮਾਲੀਆ ਜਿਹੜਾ ਉਹ ਉਹਦੇ ਰੇਟ ਆ ਜਿਹੜੇ ਵਧਾਏ ਗਏ ਸੀ। ਤੇ ਤੀਜਾ ਸੀਗਾ ਜਿਹੜਾ ਪਾਣੀ ਵਾਲਾ, ਜਿਹੜਾ ਜਿਹਦੇ ਤਹਿਤ ਖੇਤੀ ਹੁੰਦੀ ਹੈ, ਉਹ ਉਹਨਾਂ ਦਾ ਇਹ ਸੀ ਕਿ ਕਿਸਾਨਾਂ ਨੂੰ ਨਿਹੱਥੇ ਕਰਕੇ ਜਿਹੜਾ ਕਰਜ਼ਈ ਕਰਕੇ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਜ਼ਬਤ ਕੀਤੀਆਂ ਜਾਣ। ਉਹਨਾਂ ਦੇ ਖਿਲਾਫ ਉਹਨਾਂ ਨੇ ਆਪਣਾ ਜਿਹੜਾ ਸੰਘਰਸ਼ ਹੈ ਸੇਧਿਤ ਕੀਤਾ ਸੀ। ਤੇ ਨਾਲ ਇੱਕ ਗਾਇਕ ਨੇ ਉਹ ਜਿਹੜਾ ਗੀਤ ਹੈ pagadi sambhal jatta ਗੀਤ ਗਾਇਆ, ਜਿਹੜਾ ਪੂਰਾ ਮਕਬੂਲ ਹੋਇਆ, ਉਹ ਬਹੁਤ ਜ਼ਿਆਦਾ ਪ੍ਰਚਲਿਤ ਹੋਇਆ। ਇਸ ਲਹਿਰ ਦਾ ਨਾਮ ਆ ਜਿਹੜਾ ਉਹ ਚਾਚਾ ਅਜੀਤ ਸਿੰਘ ਵੱਲੋਂ ਜਿਹੜੀ ਚਲਾਈ ਗਈ ਸੀ, ਉਹ ਪਗੜੀ ਸੰਭਾਲ ਜੱਟਾਂ ਦੇ ਨਾਂ ਤੇ ਮਸ਼ਹੂਰ ਹੋਈ ਆ। ਉਹ ਲਗਾਤਾਰ ਉਹਦਾ ਨਾਂ ਹੀ ਇਹਦਾ pagadi sambhal jatta ਲਹਿਰ ਆ ਜਿਹੜਾ ਉਹ ਪ੍ਰਚਲਿਤ ਹੋਇਆ। ਇਸੇ ਨੂੰ ਲੈ ਕੇ ਅਸੀਂ ਅੱਜ ਜਿਹੜੇ ਮੋਦੀ ਦੇ ਕਾਲੇ ਕਾਨੂੰਨ ਲਾਗੂ ਕੀਤੇ ਗਏ ਆ ਸਾਡੇ ਤੇ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਜੋ ਸਾਡੇ ਮੋਰਚੇ ਆ ਲਗਾਤਾਰ ਚੱਲ ਰਹੇ ਆ, ਉਹ ਚਾਚਾ ਅਜੀਤ ਸਿੰਘ ਹੋਣਾ ਤੋਂ ਸੇਧ ਲੈ ਕੇ ਹੀ ਉਹਨਾਂ ਨੇ ਨੌਂ ਮਹੀਨੇ ਲਗਾਤਾਰ ਆ ਜਿਹੜਾ ਸੰਘਰਸ਼ ਲੜ ਕੇ ਕਾਲੇ ਕਾਨੂੰਨ ਵਾਪਸ ਕਰਾਏ ਸੀ। ਅੱਜ ਮੋਦੀ ਹਕੂਮਤ ਆ ਜਿਹੜੀ ਅਜੇ ਤੱਕ ਟੱਸ ਤੋਂ ਮੱਸ ਨਹੀਂ ਹੋ ਰਹੀ, ਲਗਾਤਾਰ ਕਿਸਾਨਾਂ ਦੇ ਘੋਲ ਨੂੰ ਬਦਨਾਮ ਕਰਕੇ ਘੋਲ ਨੂੰ ਤਾਰਪੀਡੋ ਕਰਨਾ ਚਾਹੁੰਦੀ ਹੈ। ਕੱਲ ਦੇ ਉਹਨਾਂ ਨੇ ਸਾਡੇ ਕਿਸਾਨਾਂ ਨੂੰ ਡਰਾਉਣ ਖਾਤਰ ਬੋਰਡ ਲਾਏ ਆ ਕਿ ਜਿਹੜੇ ਇੱਥੋਂ Kisan ਉੱਠ ਕੇ ਚਲੇ ਜਾਣ ਤੇ ਨਹੀਂ ਉਹਨਾਂ ਨੂੰ ਜਬਰੀ ਆ ਜਿਹੜਾ ਉਹ ਉਠਾਲਿਆ ਜਾਊ। ਸਾਡੇ ਲੋਕਾਂ ਦੇ ਨਾਲ ਜਿਹੜੇ ਕੇਸ ਪਾ ਕੇ ਸਾਡੇ ਲੋਕਾਂ ਦੇ ਵਿੱਚ ਦਹਿਸ਼ਤ ਪਾ ਕੇ ਸਾਡੇ ਘੋਲ ਨੂੰ ਫੇਲ ਕਰਨਾ ਚਾਹੁੰਦੀ ਹੈ, ਪਰ ਮੋਦੀ ਹਕੂਮਤ ਦਾ ਇਹ ਭੁਲੇਖਾ ਹੈ ਕਿ ਲੋਕ ਡਰਦੇ ਘਰਾਂ ਦੇ ਵਿੱਚ ਬੈਠ ਜਾਣਗੇ। ਸਾਡਾ ਸੰਘਰਸ਼ ਓਨਾ ਚਿਰ ਜਾਰੀ ਰਹੂਗਾ।
ਉਦੋਂ ਵੀ ਲਗਾਤਾਰ ਲੰਮਾ ਸੰਘਰਸ਼ ਚੱਲਿਆ। ਜਿਵੇਂ ਸਾਡੀ ਭੈਣ ਬੋਲ ਕੇ ਗਈ ਆ ਵੀ ਭਗਤ ਸਿੰਘ ਦਾ ਜਨਮ ਵੀ ਬਾਅਦ ਚ ਹੋਇਆ ਤੇ ਉਹ ਫਾਂਸੀ ਵੀ ਚੜ ਗਿਆ। ਦੇਖੋ ਕਿੰਨਾ ਸਮਾਂ ਅੰਗਰੇਜ਼ਾਂ ਨੂੰ ਕੱਢਣ ਦੇ ਲਈ ਲੱਗਿਆ ਸੀ। ਅੱਜ ਵੀ ਇਹ ਜਿਹੜੇ ਤੋਮਰ ਹੋਣੀ ਜਾਂ ਮੋਦੀ ਹੋਣੇ ਆ, ਇਹ ਮਾੜੇ ਮੋਟੇ ਨਾਲ ਨਹੀਂ ਨਿਕਲਣੇ। ਇਹ ਲੰਮਾ ਸੰਘਰਸ਼ ਚੱਲੂਗਾ, ਚਲਾਵਾਂਗੇ, ਹੌਸਲੇ ਬੁਲੰਦ ਨੇ, ਜਿੱਤ ਯਕੀਨੀ ਹੋਊਗੀ। ਨਹੀਂ, ਉਹ ਗੱਲਾਂ ਕੋਈ ਵਧੀਆ ਨਹੀਂ ਹੈਗੀਆਂ ਵੀ ਅਸੀਂ ਆਪਣੀ ਪੁੱਤਾਂ ਵਾਂਗ ਪਾਲੀ ਫਸਲ, ਜੇ ਸਾਡੇ ਕਿਸੇ ਆਗੂ ਨੇ ਕਹਿਤਾ ਉਹਨੂੰ ਪਹਿਲਾਂ ਹੀ ਕਿਉਂ ਵਾਹ ਦਈਏ? ਅਸੀਂ ਡੰਡੇ ਦੇ ਜ਼ੋਰ ਤੇ ਵੇਚਾਂਗੇ। ਜਿੰਨਾ ਚਿਰ ਜੇ ਨਹੀਂ ਵਿਕੂਗੀ ਫੇਰ ਤਾਂ ਜਿਵੇਂ ਉਹਨਾਂ ਨੇ ਕਿਹਾ ਵੀ ਅੱਗ ਲਾ ਦਿਓ, ਮੋਦੀ ਨੂੰ ਨਾ ਦਿਓ, ਉਹ ਅੱਗ ਲਾਉਣ ਦੀ ਬਜਾਏ ਵੀ ਸਾਡੇ ਪਿੰਡਾਂ 'ਚ ਗਰੀਬ ਜਨਤਾ ਰਹਿੰਦੀ ਆ, ਸ਼ਹਿਰਾਂ 'ਚ ਰਹਿੰਦੀ ਆ, ਕਿਉਂ ਖਰਾਬ ਕਰੀਏ? ਇਸ ਲਈ ਕਈ ਵਾਰੀ ਬੰਦੇ ਤੋਂ, ਲੀਡਰ ਤੋਂ ਗਰਮੀ ਦੇ ਵਿੱਚ ਕਿਹਾ ਜਾਂਦਾ, ਪਰ ਉਹ ਕੋਈ ਫਸਲ ਨਾ ਵਾਹੋ, ਫਸਲ ਵੱਢਾਂਗੇ, ਸਰਕਾਰ ਨੂੰ ਨਾ ਵੇਚੋ ਜੇ ਆਪਣਾ ਸਰਦਾ ਜੀ ਦਾ। ਉਹ ਗਰੀਬ ਲੋਕ ਬਹੁਤ ਨੇ ਸਾਡੇ ਸਾਥੀ ਸਾਥ ਦਿੰਦੇ ਆ, ਉਹਨਾਂ 'ਚ ਵੰਡਾਂਗੇ।
ਅੱਜ ਦਾ ਦਿਹਾੜਾ ਹੈ, ਇਹ ਸਾਡਾ ਚਾਚਾ ਅਜੀਤ ਸਿੰਘ ਜੀ ਨੂੰ ਸਮਰਪਿਤ ਦਿਹਾੜਾ ਹੈ, ਕਿਉਂਕਿ ਉਹ ਕੌਮ ਦੇ ਮਹਾਨ ਸ਼ਹੀਦ ਨੇ। ਉਹਨਾਂ ਨੇ ਸੰਘਰਸ਼ਾਂ ਦੀ ਲੜੀ ਬੰਨ੍ਹੀ ਹੈ, ਸਾਡੀ ਕੌਮ ਨੂੰ ਇਹ ਸੰਦੇਸ਼ ਦਿੱਤਾ ਹੈ ਵੀ ਅਸੀਂ ਸੰਘਰਸ਼ਾਂ ਦੇ ਵਿੱਚੋਂ ਹੀ ਕੋਈ ਹੱਲ ਕੱਢਦੇ ਹਾਂ, ਸਾਨੂੰ ਝਿਪਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ, ਸੰਘਰਸ਼ ਕਰਨ ਦੀ ਲੋੜ ਹੈ। ਉਹਨਾਂ ਨੂੰ ਇਹ ਅੱਜ ਦਾ ਦਿਨ ਸਾਡਾ ਸਮਰਪਿਤ ਹੈ। ਜਿਹੜੀ ਹੈਗੀ ਸੰਘਰਸ਼ ਲੰਮਾ ਚੱਲਣ ਦੀ ਗੱਲ, ਇਹ ਸਰਕਾਰ ਜਿੰਨਾ ਮਰਜ਼ੀ ਲੰਮਾ ਚਲਾ ਲੇ, ਕਿਸਾਨ ਡੋਲਣ ਵਾਲੇ ਨਹੀਂ, ਨਾ ਕਿਸਾਨਾਂ ਦੇ ਦ੍ਰਿੜ ਇਰਾਦੇ ਨੇ, ਨਾ ਸਾਨੂੰ ਕਿਸੇ ਚੀਜ਼ ਦੀ ਘਾਟ ਹੈ। ਅਸੀਂ ਆਪਦਾ ਮਨ ਬਣਾਇਆ ਹੋਇਆ ਵੀ ਸਰਕਾਰ ਭਾਵੇਂ ਸਾਨੂੰ ਸਾਲਾਂ ਬੱਧੀ ਬਿਠਾ ਰੱਖੇ, ਜਿੰਨਾ ਚਿਰ ਇਹ ਕਾਲੇ ਕਾਨੂੰਨ ਸਰਕਾਰ ਰੱਦ ਨਹੀਂ ਕਰਦੀ, ਅਸੀਂ ਦਿੱਲੀ ਤੋਂ ਵਾਪਸ ਨਹੀਂ ਆਵਾਂਗੇ। ਕਿਉਂਕਿ ਅੱਜ ਜਿਹੜਾ ਸਾਡਾ ਪਹਿਲਾਂ ਸਾਨੂੰ ਕਿਹਾ ਜਾਂਦਾ ਸੀ ਇਹ Punjab ਤੇ Harayana ਏ ਦਾ ਸੰਘਰਸ਼ ਹੈ, ਪਰ ਅੱਜ ਸਰਕਾਰ ਨੂੰ ਪਤਾ ਲੱਗ ਚੁੱਕਾ ਹੈ, ਸਰਕਾਰ ਆਲ ਮਟੋਲ ਕਰਦੇ, ਇਹ ਸਾਰੇ ਹਿੰਦੁਸਤਾਨ ਦਾ ਸੰਘਰਸ਼ ਹੈ। ਇਹ ਤਾਂ ਇੱਕ ਸੰਘਰਸ਼ ਹੀ ਨਹੀਂ, ਜਨ ਅੰਦੋਲਨ ਬਣ ਚੁੱਕਿਆ ਹੈ। ਦੁਕਾਨਦਾਰਾਂ ਦਾ, ਮੁਲਾਜ਼ਮਾਂ ਦਾ ਤੇ ਮਜ਼ਦੂਰਾਂ ਦਾ ਤੇ ਕਿਸਾਨਾਂ ਦਾ, ਸਾਰਿਆਂ ਦਾ ਇੱਕ ਜਨ ਅੰਦੋਲਨ ਹੈ। ਇਹਨੂੰ ਜਿੱਤਾਂਗੇ, ਅਵੱਸ਼ ਜਿੱਤਾਂਗੇ, ਜਿੱਤ ਕੇ ਆਵਾਂਗੇ, ਬਗੈਰ ਜਿੱਤ ਜਿੱਤੇ ਤੋਂ ਵਾਪਸ ਨਹੀਂ ਆਵਾਂਗੇ। ਦੇਖੋ ਜੀ, ਇਹ ਤਾਂ ਜਿਹੜੀ ਫਸਲ ਵਾਹੁਣ ਵਾਲੀ ਗੱਲ ਹੈ, ਚਲੋ ਵੈਸੇ ਮਾੜੀ ਗੱਲ ਹੈ, ਕਿਉਂ ਅਨਾਜ ਹੈ ਇਹ, ਜਿਹਦੇ ਨਾਲ ਖਾ ਕੇ ਸਾਡਾ ਗੁਜ਼ਾਰਾ ਚੱਲਦਾ ਹੈ। ਫਸਲ ਵੈਸੇ ਵਾਹੁਣੀ ਨਹੀਂ ਚਾਹੀਦੀ, ਪਰ ਅਸੀਂ ਸਰਕਾਰ ਦੇ ਮਜਬੂਰ ਕੀਤੇ ਹੋਏ ਹਾਂ। ਜੇ ਸਰਕਾਰ ਸਾਨੂੰ ਇਸੇ ਤਰ੍ਹਾਂ ਮਜਬੂਰ ਕਰਦੀ ਰਹੀ, ਜਿਵੇਂ ਸਾਡੇ ਆਗੂ ਨਰੇਸ਼ ਟਿਕੈਤ ਜੀ ਨੇ ਕਿਹਾ ਵੀ ਜੇ ਸਾਨੂੰ ਫਸਲਾਂ ਨੂੰ ਅੱਗ ਵੀ ਲਾਉਣੀ ਪਈ, ਸਾਡੀ ਮਜਬੂਰੀ ਹੋਊ, ਅਸੀਂ ਅੱਗ ਲਾਵਾਂਗੇ।
ਹਾਲਾਤ ਸੀਗੇ ਕਿ ਜਿਸ ਤਰ੍ਹਾਂ ਉੱਨੀ ਸੌ ਸੱਤ ਦੇ ਵਿੱਚ ਇਹ pagadi sambhal jatta ਲਹਿਰ ਚੱਲੀ ਸੀ, ਉਦੋਂ ਵੀ ਇਹੀ ਹਾਲਾਤ ਸੀ। ਉਦੋਂ ਦੀ ਸਰਕਾਰ ਦਾ ਵੀ ਇਹੀ ਧੱਕਾ ਸੀ ਕਿ ਜ਼ਮੀਨਾਂ ਨੂੰ ਉਪਜਾਊ ਕਿਸਾਨਾਂ ਤੋਂ ਕਰਵਾਉਣਾ, ਲੇਕਿਨ ਉਹਨਾਂ ਤੇ ਮਤਲਬ ਆਪਣੀਆਂ ਮਰਜ਼ੀਆਂ ਥੋਪਣੀਆਂ, ਆਪਣੇ ਜਦੋਂ ਉਹ ਜ਼ਮੀਨਾਂ ਉਪਜਾਊ ਹੋ ਜਾਣੀਆਂ ਉਹਨਾਂ ਨੂੰ ਹਥਿਆਉਣ ਦੀ ਕੋਸ਼ਿਸ਼ ਕਰਨੀ। ਸੋ ਹੁਣ ਵੀ ਜਿਹੜੀ ਹੁਣ ਦੀ ਹਕੂਮਤ ਹੈ, ਪ੍ਰਧਾਨ ਮੰਤਰੀ ਮੋਦੀ ਸਾਹਿਬ ਦੀ ਵੀ ਇਹੀ ਨੀਤੀ ਹੈ ਕਿ ਕਾਰਪੋਰੇਟ ਘਰਾਣਿਆਂ ਨੂੰ Punjab ਦੀ ਜਿਹੜੀ ਜ਼ਰਖੇਜ਼ ਜ਼ਮੀਨ ਆ ਉਹਦੇ ਉੱਪਰ ਅੱਖ ਅੱਖ ਰੱਖ ਕੇ ਬਿਲਕੁਲ ਉਹੀ ਅੰਗਰੇਜ਼ਾਂ ਵਾਲੀਆਂ ਨੀਤੀਆਂ ਜਿਹੜੀਆਂ ਅਪਣਾਈਆਂ ਜਾ ਰਹੀਆਂ ਨੇਗੀਆਂ। ਸੋ ਅੱਜ ਦਾ ਜਿਹੜਾ ਸੰਘਰਸ਼ ਹੈ, ਅੱਜ ਦਾ ਜਿਹੜਾ ਏਕਾ ਹੈ, ਇਹ ਬਿਲਕੁਲ ਉਸ pagadi sambhal jatta ਲਹਿਰ ਦਾ ਇੱਕ ਦੂਸਰਾ ਰੂਪ ਹੈ, ਦੂਸਰਾ ਉਸ ਕਿਸਮ ਦਾ ਵੱਡਾ ਅੰਦੋਲਨ ਹੈ। ਤੇ ਇਹਦੇ ਵਿੱਚ ਉਹੀ ਮਤਲਬ ਆਪਣੇ ਨਾਇਕਾਂ ਵਾਲਾ ਉਹੀ ਦ੍ਰਿੜ ਵਿਸ਼ਵਾਸ ਆ, ਉਹੀ ਇੱਕ ਹੈ। ਤੇ ਲੱਗਦਾ ਕਿ ਵੱਡੀ ਗਿਣਤੀ ਦੇ ਵਿੱਚ ਜਿਸ ਤਰ੍ਹਾਂ ਲੋਕਾਂ ਨੇ ਆਪਣੇ ਏਕੇ ਨੂੰ ਪਹਿਚਾਣਿਆ ਤੇ ਲਾਜ਼ਮੀ ਮਤਲਬ ਜਿੱਤ ਹੋਊਗੀ। ਇਹ ਹੋ ਸਕਦਾ ਕਿ ਅੰਦੋਲਨ ਥੋੜਾ ਲੰਬਾ ਹੋ ਜਾਵੇ, ਲੇਕਿਨ ਇਹ ਲੜਾਈ ਬਿਲਕੁਲ ਉਸ ਤਰ੍ਹਾਂ ਦੀ ਲੜਾਈ ਹੈ ਜਿਸ ਤਰ੍ਹਾਂ ਸਾਡੇ ਨਾਇਕਾਂ ਨੇ, ਚਾਚਾ ਅਜੀਤ ਸਿੰਘ ਨੇ ਲੜੀ ਸੀਗੀ। ਤੇ ਇਹਦੇ ਵਿੱਚ ਜਿਹੜੀ ਔਰਤਾਂ ਦੀ ਵੱਡੀ ਸ਼ਮੂਲੀਅਤ ਆ, ਉਹ ਤੋਂ ਮਤਲਬ ਕਿ ਬਿਲਕੁਲ ਸਰਕਾਰ ਜਿਹੜੀ ਝੁਕੀ ਹੋਈ ਹੈ ਤੇ ਇਹ ਅੰਦੋਲਨ ਜਿਹੜਾ ਜ਼ਰੂਰ ਜਿੱਤ ਵੱਲ ਵੱਧ ਰਿਹਾ। ਇਸੇ ਕਰਕੇ ਅਸੀਂ ਆਪਣੇ ਉਹਨਾਂ ਨਾਇਕਾਂ ਨੂੰ ਅੱਜ ਉਹਨਾਂ ਦੀ ਜਿਹੜੀ ਯਾਦ, ਇਸ ਗੱਲ ਨੂੰ ਹੋਰ ਵੀ ਇਸ ਏਕੇ ਨੂੰ ਵਧਾਉਣ ਲਈ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ, ਉਸ ਅੰਦੋਲਨ ਨੂੰ ਅਸੀਂ ਅੱਜ ਮਨਾ ਰਹੇ ਹਾਂ।
ਇੱਥੇ ਰੁਕਦੇ ਹਾਂ ਇੱਕ ਹੋਰ ਛੋਟੀ ਜਿਹੀ ਬ੍ਰੇਕ ਦੇ ਲਈ। ਬ੍ਰੇਕ ਤੋਂ ਬਾਅਦ ਜਲਦ ਹਾਜ਼ਰ ਹੁੰਦੇ ਹਾਂ। Gurdaspur ਦੇ ਵਿੱਚ ਵੀ ਲੋਕ ਵੱਡੀ ਗਿਣਤੀ ਦੇ ਵਿੱਚ ਪਗੜੀ ਸੰਭਾਲ ਦਿਹਾੜਾ ਮਨਾਉਣ ਦੇ ਲਈ ਇਕੱਠੇ ਹੋਏ। ਆਓ ਤੁਹਾਨੂੰ ਦਿਖਾਉਂਦੇ ਹਾਂ Gurdaspur ਤੋਂ ਸਿੱਧੀ ਤਸਵੀਰ, ਕਿਸ ਤਰ੍ਹਾਂ ਦੇ ਨਾਲ ਇੱਥੇ ਪਗੜੀ ਸੰਭਾਲ ਦਿਹਾੜਾ ਮਨਾਇਆ ਗਿਆ।
ਅਸੀਂ ਅੱਜ ਭਾਰਤੀ Kisan ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜ਼ਿਲ੍ਹਾ Gurdaspur ਤੇ ਅੰਮ੍ਰਿਤਸਰ ਵੱਲੋਂ ਚਾਚਾ ਅਜੀਤ ਸਿੰਘ ਦਾ ਇੱਕ ਸੌ ਚਾਲੀਵਾਂ ਜਨਮ ਦਿਹਾੜਾ ਮਨਾ ਰਹੇ ਹਾਂ ਸਾਰੇ Punjab 'ਚ ਹੀ, ਜਿੱਥੇ ਜਿੱਥੇ ਵੀ ਸਾਡੇ ਮੋਰਚੇ ਲੱਗੇ ਆ, ਤੇ ਇਸ ਤੋਂ ਅੱਗੇ ਵੀ ਦਿੱਲੀ ਵੀ ਮਨਾ ਰਹੇ ਹਾਂ, ਤਾਂ ਕਿ ਜੋ ਚਾਚਾ ਅਜੀਤ ਸਿੰਘ ਨੇ ਉੱਨੀ ਸੌ ਸੱਤ ਦੇ ਵਿੱਚ ਅੰਗਰੇਜ਼ ਸਰਕਾਰ ਨੇ Kisan ਵਿਰੋਧੀ ਤਿੰਨ ਕਾਨੂੰਨ ਲਿਆਂਦੇ ਸੀ, ਉਹਨਾਂ ਦੇ ਖਿਲਾਫ ਬਹੁਤ ਵੱਡੀ ਲਾਮਬੰਦੀ ਕਰਕੇ ਤੇ ਮੋਰਚਾ ਲਾਇਆ ਸੀ, ਤੇ ਡੇਢ ਸਾਲ ਬਾਅਦ ਅੰਗਰੇਜ਼ਾਂ ਨੂੰ ਮੂਧਿਆਂ ਕਰਕੇ ਇਹ ਕਾਨੂੰਨ ਜਿਹੜੇ ਸੀ ਰੱਦ ਕਰਾਏ ਸੀ। ਅੱਜ ਵੀ ਸਾਡੀ ਜਿਹੜੀ ਲੜਾਈ ਆ ਉਹ ਚਾਚਾ ਅਜੀਤ ਸਿੰਘ ਦੇ ਪਾਏ ਪੂਰਨਿਆਂ ਦੇ ਉਹਨੂੰ ਅੱਗੇ ਵਧਾਉਣ ਦੀ ਲੋੜ ਆ, ਤਾਂ ਕਿ ਮੋਦੀ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਹੀ ਪੰਜ Kisan ਵਿਰੋਧੀ ਕਾਲੇ ਕਾਨੂੰਨ ਜਿਹੜੇ ਲੈ ਕੇ ਆਂਦੇ ਆ, ਜਿਨ੍ਹਾਂ ਦੇ ਖਿਲਾਫ ਅਸੀਂ ਪਿਛਲੇ ਛੇ ਮਹੀਨੇ ਤੋਂ ਲੜਾਈ ਜਿਹੜੇ ਲੜ ਰਹੇ ਆ, ਤੇ ਅੱਜ ਦੇ ਜਨਮ ਦਿਹਾੜੇ ਤੇ ਚਾਚਾ ਅਜੀਤ ਸਿੰਘ ਦੇ ਤੇ ਅਸੀਂ ਲੋਕਾਂ ਨੂੰ ਸੱਦਾ ਦੇ ਰਹੇ ਹਾਂ ਕਿ ਉਸ ਸਮੇਂ ਅੰਗਰੇਜ਼ ਦਾ ਤੇ ਅੱਜ ਦੀ ਮੋਦੀ ਸਰਕਾਰ ਦਾ ਬਿਲਕੁਲ ਮੇਲ ਇੱਕੋ ਹੀ ਆ। ਇਹ ਸਗੋਂ ਉਹਦੇ ਨਾਲੋਂ ਵੀ ਸਗੋਂ ਵੱਧ, ਉਦੋਂ ਤਿੰਨ ਸੀ, ਹੁਣ ਪੰਜ ਕਾਨੂੰਨ ਲੈ ਕੇ ਆਏ ਆ। ਇਹਨਾਂ ਨੂੰ ਰੱਦ ਕਰਾਉਣ ਵਾਸਤੇ ਆਪਾਂ ਨੂੰ ਜਾਨ ਹੋਲਵੇਂ ਜਿਹੜੇ ਸੰਘਰਸ਼ ਕਰਨੇ ਪੈਣੇ ਆ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਆਓ ਤੇ ਚਾਚਾ ਅਜੀਤ ਸਿੰਘ ਦੇ ਪਾਏ ਹੋਏ ਪੂਰਨਿਆਂ ਤੇ ਆਪਾਂ ਨੂੰ ਚੱਲਣਾ ਚਾਹੀਦਾ। ਅਗਲੀਆਂ ਰਣਨੀਤੀਆਂ ਕੀ ਰਹਿਣਗੀਆਂ? ਅਗਲੀ ਰਣਨੀਤੀ ਹੈ ਵੀ ਸਾਡਾ ਸਤਾਈ ਤਰੀਕ ਨੂੰ ਜਥੇਬੰਦੀਆਂ ਦੇ ਸੱਦੇ ਤੇ ਦਿੱਲੀ 'ਚ ਬਹੁਤ ਵੱਡੇ ਇਕੱਠ ਆ ਤੇ ਇੱਥੇ ਵੀ ਅਸੀਂ ਆਪਣੇ ਜਿਹੜੇ ਮੋਰਚੇ ਚੱਲ ਰਹੇ ਆ, ਇੱਥੇ ਵੀ ਗਿਣਤੀ ਵਧਾਵਾਂਗੇ ਤੇ ਅੱਠ ਮਾਰਚ ਨੂੰ ਔਰਤ ਦਿਵਸ ਜਿਹੜਾ ਅਸੀਂ ਬਹੁਤ ਵੱਡੀ ਪੱਧਰ ਤੇ ਮਨਾ ਰਹੇ ਆ, ਜਿਹਦੇ ਵਿੱਚ ਸਾਡੀਆਂ ਬੀਬੀਆਂ ਦਿੱਲੀ ਵੀ ਜਾਣਗੀਆਂ ਤੇ Punjab 'ਚ ਵੀ ਅਸੀਂ ਉਹ ਬਹੁਤ ਵੱਡਾ ਇਕੱਠ ਕਰ ਰਹੇ ਹਾਂ। ਇਸ ਤੋਂ ਇਲਾਵਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ Punjab ਸਰਕਾਰ ਦੇ ਖਿਲਾਫ ਵੀ ਮੋਰਚਾ ਲਾਉਣ ਜਾ ਰਹੇ ਹਾਂ, ਤਾਂ ਕਿ ਜਿਹੜਾ ਚੋਣਾਂ ਵੇਲੇ ਲੋਕਾਂ ਨਾਲ ਵਾਅਦੇ ਕੀਤੇ ਸੀ, ਇਹ ਸਰਕਾਰ ਘੇਸਲ ਮਾਰੀ ਬੈਠੀ ਹੋਈ ਆ। ਇਹ ਮੋਰਚਾ ਅਸੀਂ Punjab 'ਚ ਵੀ ਭਖਾਵਾਂਗੇ।
ਜਿਹੜਾ ਇਹ ਦਿਹਾੜਾ ਮਨਾਉਣ ਡਏ ਆ, ਉਦੋਂ ਵੀ ਇਹ ਜਥੇਬੰਦੀਆਂ ਬਣਾਉਣ ਦੀ ਇਹਨਾਂ ਨੂੰ ਲੋੜ ਪੈ ਗਈ। ਇਹ ਚਾਚੇ ਨੇ, ਜਿਹੜੇ ਚਾਚੇ ਦਾ ਜਨਮ ਦਿਨ ਮਨਾਉਣ ਡਏ ਆ, ਉਸ ਚਾਚੇ ਨੇ pagadi sambhal jatta ਲਹਿਰ ਨੂੰ ਸ਼ੁਰੂ ਕੀਤਾ। ਉਦੋਂ ਵੀ ਤਿੰਨ ਕਾਨੂੰਨ ਤਿੰਨ ਕਾਨੂੰਨ ਉਦੋਂ ਵੀ ਗੌਰਮੈਂਟ ਨੇ ਲਾਗੂ ਕੀਤੇ ਅੰਗਰੇਜ਼ ਹਕੂਮਤ ਨੇ, ਹੁਣ ਇਹਨਾਂ ਨੇ ਪੰਜ ਕਰਤੇ ਆ। ਉਸੇ ਹੀ ਲਹਿਰ ਦੇ ਵਿੱਚ ਉਹ ਲਹਿਰ ਨੂੰ ਵੀ ਯਾਦ ਕਰਦੇ ਆ ਤੇ ਅਗਲੀ ਲਹਿਰ ਨੂੰ ਵੀ ਨੌਜਵਾਨਾਂ ਨੂੰ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਦੇ ਆ ਵੀ ਵੱਧ ਤੋਂ ਵੱਧ ਇੱਥੇ ਪਹੁੰਚੋ। ਜਿਹੜਾ ਆਪਾਂ ਨੂੰ ਸੂਬੇ ਵੱਲੋਂ ਆਉਂਦਾ ਆ, ਉਹ ਆਪਾਂ ਵੱਧ ਤੋਂ ਵੱਧ ਉਹਨਾਂ ਦਾ ਜੋ ਵੀ ਆਪਾਂ ਨੂੰ ਹੁਕਮ ਲਾਉਂਦੇ ਆ, ਉਹ ਵੱਧ ਤੋਂ ਵੱਧ ਆਪਾਂ Kisan ਜੁੜ ਕੇ ਤੇ ਵੱਧ ਤੋਂ ਵੱਧ ਇਕੱਠ ਕੀਤਾ ਜਾਵੇ। ਜਿਹੜਾ ਮੋਦੀ ਸਰਕਾਰ ਆ, ਇਹਨੂੰ ਪਤਾ ਲੱਗ ਜੇ ਕਿ ਜਿਹੜੀ ਇਹ ਵੇਰ ਕੇ ਬੈਠੀ ਆ, ਹੁਣ ਕੋਈ ਗੱਲਬਾਤ ਵੀ ਨਹੀਂ ਕਰਦਾ। ਫਿਰ ਜਿਹੜਾ ਸਤਾਈ ਤਰੀਕ ਨੂੰ ਆਪਣਾ ਪ੍ਰੋਗਰਾਮ ਆ, ਉਹ ਵੱਡਾ ਦਿੱਲੀ ਹੋਊਗਾ। ਇੱਧਰ ਵੀ ਜਿਹੜਾ Punjab 'ਚ ਆਪਾਂ ਸੂਬੇ ਵੱਲ ਲਾਉਂਗੇ, ਉਹ ਫੁੱਲ ਕਰਾਂਗੇ।
ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਦੇ ਸੱਦੇ ਤੇ ਅੱਜ ਸਾਰੇ ਹਿੰਦੁਸਤਾਨ ਤੇ pagadi sambhal jatta ਲਹਿਰ ਦੇ ਬਾਨੀ ਚਾਚਾ ਅਜੀਤ ਸਿੰਘ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਇਹਦਾ ਉਹ ਮਕਸਦ ਆ ਕਿ ਜਿਸ ਸਮੇਂ ਅੰਗਰੇਜ਼ ਹਕੂਮਤ ਸਾਡੇ ਤੇ ਰਾਜ ਕਰਕੇ ਉਹ ਸਰਮਾਏਦਾਰ ਦਾ ਉਹ ਸਰਮਾਏਦਾਰ ਦਾ ਡੰਡਾ ਸਾਡੇ ਮਜ਼ਦੂਰ ਕਿਸਾਨਾਂ ਤੇ ਚਲਾ ਰਹੀ ਸੀ ਤੇ ਸਾਡੀ ਕਿਰਤ ਦੀ ਲੁੱਟ ਨੂੰ ਲੁੱਟਿਆ ਜਾ ਰਿਹਾ ਸੀ, ਤਾਂ ਉਸ ਟਾਈਮ ਭਗਤ ਸਿੰਘ ਦੇ ਚਾਚਾ ਅਜੀਤ ਸਿੰਘ ਨੇ ਇਹ ਗੱਲ ਸਮਝੀ ਵੀ ਸਾਨੂੰ ਸਾਡੀ ਕਿਰਤ ਨੂੰ ਲੁੱਟੇ ਲੁੱਟ ਕੌਣ ਕਰਨ ਵਾਲਾ, ਤੇ ਉਹਨਾਂ ਨੇ ਲੋਕਾਂ 'ਚ ਲੈ ਕੇ ਗੱਲ ਗਏ ਤੇ ਕੀ ਨਾਰਾ ਦਿੱਤਾ ਵੀ ਜੱਟਾ ਪਗੜੀ ਸੰਭਾਲ, pagadi sambhal jatta, ਵੀ ਤੇਰੀ ਪੱਗ ਜਾ ਰਹੀ ਆ। ਉਸ ਲਹਿਰ ਦੇ ਬਾਨੀ ਸਾਡੇ ਅਜੀਤ ਸਿੰਘ ਦਾ ਅੱਜ ਜਨਮ ਦਿਹਾੜਾ ਮਨਾ ਰਹੇ ਹਾਂ। ਉਸੇ ਨੀਤੀ ਤਹਿਤ ਅੱਜ ਜੋ ਮੋਦੀ ਸਰਕਾਰ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਸਾਡੀਆਂ ਜ਼ਮੀਨਾਂ ਔਰ ਜ਼ਮੀਨਾਂ ਨਾਲ ਜੁੜੇ ਜਿੰਨੇ ਵੀ ਕਾਰੋਬਾਰ ਖੋਹ ਕੇ ਉਹਨਾਂ ਸਰਮਾਏਦਾਰਾਂ ਦੀ ਝੋਲੀ 'ਚ ਪਾ ਰਹੀ ਆ ਤੇ ਉਹਨਾਂ ਦੇ ਉਹਨਾਂ ਦਾ ਜਿਹੜਾ ਮੁਨਾਫਾ ਦੁੱਗਣਾ ਚੌਗਣਾ ਕਿ ਬਹੁਤ ਜਿਹੜੀ ਮੋਦੀ ਸਰਕਾਰ ਆ ਵੀ ਉਹਨਾਂ ਜਿਹੜਾ ਹਿੰਦੁਸਤਾਨ ਨੂੰ ਲੁੱਟ ਕੇ ਉਹਨਾਂ ਦੇ ਕਾਰਪੋਰੇਟ ਘਰਾਣਿਆਂ ਦੀ ਝੋਲੀ 'ਚ ਪਾ ਰਹੀ ਆ ਤੇ ਉਹਨਾਂ ਨੂੰ ਇੰਨਾ ਸਰਮਾਏਦਾਰ ਕਰ ਰਹੀ ਆ ਕਿ ਉਹ ਜਿਹੜੇ ਮਿਹਨਤਕਸ਼ ਲੋਕਾਂ ਨੂੰ ਇਹ ਸਾਰਾ ਕੁਝ ਲੱਗ ਹਾਂ ਲੱਗਦਾ ਵੀ ਸਾਰਾ ਕੁਝ ਹਾਂ।
ਇਸ ਪੇਸ਼ਕਸ਼ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਦਿਓ ਇਜਾਜ਼ਤ। ਦੇਸ਼ ਦੁਨੀਆ ਤੇ Punjab ਦੀ ਹਰ ਵੱਡੀ ਖਬਰ ਲਈ ਦੇਖਦੇ ਰਹੋ ABP Sanjha.